ਹੈਲੋ ਗਾਇਜ਼, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਅੱਜ ਤੁਸੀਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਆਈ ਹਾਂ ਜੀ ਸੁਨੀਤਾ ਦੀਦੀ ਦੇ ਨਾਲ ਖੇਤ, ਤੇ ਉਹ ਪੱਟਦੀ ਫਿਰਦੀ ਹੈ ਪੱਠੇ, ਤੇ ਮੈਂ ਇੱਥੇ ਆ ਜਿਹੜਾ ਬੂਟਾ ਹੈ ਨਾ, ਉਸ ਦੇ ਛਾਵੇਂ ਖੜੀ ਹਾਂ। ਇਹ ਬੂਟਾ ਸ਼ਾਇਦ, ਇਹ ਕਾਫੀ ਸਾਰੇ ਬੂਟੇ ਲੱਗੇ ਹੋਏ ਆ ਜੀ, ਤੇ ਇਹ ਬੂਟੇ ਹੈਗੇ ਆ ਔਲਿਆਂ ਦੇ। ਦੇਖੋ ਆ ਨਾ ਔਲਿਆਂ ਦੇ ਬੂਟੇ ਆ, ਇਹਨਾਂ ਦੇ ਥੱਲੇ ਮੈਂ ਖੜੀ ਹੋਈ ਹਾਂ ਛਾਵੇਂ, ਕਿਉਂਕਿ ਇਹਨਾਂ ਦੀ ਛਾਂ ਛੂੰ ਤਾਂ ਕੁਛ ਨਹੀਂ ਹੁੰਦੀ। ਤੇ ਉਧਰ ਦੀਦੀ ਫਿਰਦੀ ਹੈ ਸੁਨੀਤਾ, ਤੇ ਆਪਾਂ ਤੁਹਾਨੂੰ ਵਿਖਾਉਣੇ ਅੱਜ ਦੀਦੀ ਨਾਲ ਗੱਲਬਾਤ ਕਰਾਂਗੇ। ਆ ਜਾਓ ਜੀ। ਹੋਰ ਦੱਸੋ, ਤੁਸੀਂ ਠੀਕ ਹੋ ਜੀ? ਤੇ ਅੱਜ ਮੈਂ ਸ਼ਾਪ ਤੇ ਆ ਗਈ ਸੀ, ਖੇਤ ਨਾਲ ਹੀ ਸੀਗਾ, ਤੇ ਕਿਉਂਕਿ ਦੀਦੀ ਕਹਿੰਦੀ ਮੈਂ ਇਕੱਲੀ ਰਹਿ ਗਈ ਆ। ਤੇ ਆ ਇੱਥੇ ਪਈ ਹੈ ਜੀ ਉਹਦੀ ਚੁੰਨੀ, ਤੇ ਆ ਫਿਰਦੀ ਹੈ ਸੁਨੀਤਾ ਦੀਦੀ ਆ ਪੱਠੇ ਪੱਟਦੀ। ਕਿਵੇਂ ਸੁਨੀਤਾ?
ਠੀਕ ਹੈ।
ਪੱਟ ਲਏ ਪੱਠੇ? ਤੇ ਗਰਮੀ ਕਾਫੀ ਅੱਜ ਹੈ ਨਾ?
ਕਾਫੀ ਤਾਂ ਪੂਰੀ।
ਹਾਂ, ਤੇ ਗਰਮੀ ਕਾਫੀ ਹੈ। ਤੇ ਗਾਈਜ਼, ਵੀਡੀਓ ਵਧੀਆ ਲੱਗੇ ਤਾਂ ਦੱਬ ਕੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਕਮੈਂਟ ਕਰਨਾ ਤਾਂ ਬਿਲਕੁਲ ਨਾ ਭੁੱਲਿਓ। ਠੀਕ ਹੈ ਗਾਈਜ਼। ਤੇ ਇਹਨਾਂ ਨੇ ਇਹਨਾਂ ਦੇ ਮਾਲ ਹੈਗਾ, ਬੱਕਰੀਆਂ, ਭੇਡਾਂ, ਤੇ ਉਹ ਜਿਹੜੇ ਮਗਰ ਪਠੋਰੇ ਰਹਿ ਜਾਂਦੇ ਉਹਨਾਂ ਵਾਸਤੇ ਇਹ ਪੱਠੇ ਜਿਹੜੇ ਪੱਟਦੀ ਫਿਰਦੀ ਹੈ। ਤੇ ਇਹ ਕਹਿੰਦੀ ਮੈਂ ਇਕੱਲੀ ਰਹਿ ਗਈ ਅੱਜ, ਤੇ ਮੇਰੇ ਨਾਲ ਚੱਲੋ। ਮੈਂ ਕਿਹਾ ਚਲੋ ਜੀ ਠੀਕ ਆ। ਆ ਦੇਖੋ ਗਾਈਜ਼, ਇੱਥੇ ਚੁੱਬੜਾਂ ਦੀਆਂ ਜਿਹੜੀਆਂ ਬੱਲਾਂ ਵੀ ਹੈਗੀਆਂ ਖੇਤ 'ਚ, ਪਰ ਲੱਗੇ ਨਹੀਂ ਹੈਗੇ। ਤਾਂਦਲਾ ਜਿਹਾ ਬਾਹਲਾ ਹੈ ਨਾ।
ਤਾਂ ਬੜਾ ਬੜਾ ਨੋਕ ਲੱਗ ਜਾਂਦੀ ਬੜੇ ਤਾਂ।
ਹਾਂ, ਤੇ ਆ ਦੇਖੋ ਗਾਈਜ਼, ਆ ਜਿਹੜੇ ਚੁੱਬੜ ਵਗੈਰਾ ਇੱਥੇ ਆ ਗਲੇ ਵੀ ਪਏ ਆ ਹਨਾ। ਦੇਖੀ ਚੁੱਬੜ ਲੱਗ ਲੱਗ ਕੇ ਗਲ ਗਏ ਹਨਾ, ਚੁੱਬੜ ਤਾਂ ਲੱਗੇ ਪਏ ਆ। ਤੇ ਹੋਰ ਦੱਸੋ ਜੀ, ਤੁਸੀਂ ਠੀਕ ਹੋ? ਤੇ ਆਪਾਂ ਜਿਹੜੀਆਂ ਵਿਆਹ ਦੀਆਂ ਰਸਮਾਂ ਸੀਗੀਆਂ, ਆਪਾਂ ਤੁਹਾਨੂੰ ਸਾਰੀਆਂ ਦਿਖਾਈਆਂ A to Z ਹਨਾ, ਜਿੰਨਾ ਜਿੰਨਾ ਹੋ ਸਕਿਆ। ਤੇ ਇੱਧਰ ਦੇਖੋ ਗਾਈਜ਼, ਆ ਵੀ ਇੱਕ ਬੱਲ ਹੈ, ਮੈਂ ਦੇਖਦੀ ਫਿਰਦੀ ਚੁੱਬੜ ਜੇ ਹੋਏ ਤਾਂ ਮਿਲ ਗਏ ਤਾਂ। ਇੱਕ ਲੱਗਿਆ ਤਾਂ ਖੜਾ, ਪਰ ਖੱਖੜੀ ਹੈ, ਪਰ ਕੱਚੀ ਹੈ ਦੇਖੋ। ਤੇ ਹੋਰ ਦੱਸੋ ਜੀ, ਠੀਕ ਹੋ? ਤੇ ਮੈਂ ਦੀਦੀ ਦੇ ਮਗਰ ਮਗਰ ਵੀ ਫਿਰਦੀ ਆ, ਕਿਉਂਕਿ ਉਹ ਪੱਠੇ ਪੱਟੀ ਜਾਂਦੀ ਆ, ਤੇ ਮੈਨੂੰ ਕਹਿੰਦੀ ਮੇਰੇ ਨਾਲ ਚੱਲ, ਤੇ ਮੈਨੂੰ ਪੱਠੇ ਚਕਾ ਕੇ ਲੈ ਕੇ ਆਈ। ਤੇ ਇੱਧਰ ਦੇਖੋ ਗਾਈਜ਼, ਜਿਹੜਾ ਨਰਮ ਹੈ ਉਹ ਵੀ ਖਿੜ ਚੁੱਕਿਆ ਜੀ, ਬੜੇ ਸੋਹਣੇ ਜਿਹੜੇ ਆ ਨਾ। ਹੁਣ ਇਹ ਜਿਹੜੇ ਖੇਤ ਵਾਲੇ ਨਾ, ਤੇ ਇਸ ਨੂੰ ਨਾ ਤੋਂ ਵੀ ਚੁਗ ਲੈਣਗੇ, ਕਿਉਂਕਿ ਇਹ ਬਾਅਦ ਚ ਨਾ ਇੱਕ ਅੱਧਾ ਮੀਂਹ, ਇੱਕ ਦੋ ਮੀਂਹ ਪੈ ਗਿਆ ਨਾ, ਤਾਂ ਇਹ ਜਿਹੜਾ ਫੁੱਟ ਹੁੰਦਾ ਇਹ ਖਰਾਬ ਹੋ ਜਾਂਦਾ ਤੇ ਕੌਡੀਆਂ ਜਿਹੀਆਂ ਬਣ ਜਾਂਦੀਆਂ। ਤੇ ਮੈਂ ਤਾਂ ਅੱਜ ਚੁੱਬੜ ਲੱਭਦੀ ਫਿਰਦੀ ਸੁਨੀਤਾ, ਚੁੱਬੜ ਹੀ ਨਹੀਂ ਲੱਭਦੇ।
ਹੈਂ, ਨਹੀਂ ਲੱਭਦੇ ਹੈ ਨਹੀਂ ਗੇ ਚੁੱਬੜ। ਤੇ ਆਹ ਦੇਖੋ, ਇਹ ਨਾ ਮੱਕੜਾ ਮੱਕੜਾ ਹੀ ਪੱਟਦੀ ਆ ਹਨਾ, ਕਿਉਂਕਿ ਆ ਜਿਹੜਾ ਤਾਂਦਲਾ ਨਾ ਗਾਇਜ਼, ਇਸ ਨਾਲ ਲੱਗ ਜਾਂਦੀ ਹੈ ਮਾਲ ਨੂੰ ਮੋਕ, ਠੀਕ ਹੈ। ਤੇ ਕਿਉਂਕਿ ਇਹ ਕੱਚਾ ਹੁੰਦਾ, ਪੱਕ ਜੇ ਨਾ ਇਹਦਾ ਜਦੋਂ ਬੀ, ਉਦੋਂ ਕੋਈ ਡਰ ਨਹੀਂ ਹੁੰਦਾਗਾ। ਤੇ ਵੈਸੇ ਇਹ ਕੱਚਾ ਹੋਵੇ ਤਾਂ ਇਹ ਖਰਾਬੀ ਕਰ ਜਾਂਦਾ ਮਾਲ ਪਸ਼ੂ ਨੂੰ, ਠੀਕ ਹੈ। ਤੇ ਆਹ ਦੇਖੀ ਨਰਮਾ ਕਿਵੇਂ ਜਿਹਾ ਹੋ ਗਿਆ ਨਾ, ਉੱਤੇ ਹੋਰ ਹੀ ਬਣ ਗਿਆ।
ਹੂੰ।
ਆਹ ਦੇਖੋ ਗਾਇਜ਼, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਹ ਕਿਹੜਾ ਰੋਗ ਹੈ ਵੀ ਜਿਹੜਾ ਨਰਮੇ ਨੂੰ ਇਸ ਤਰੀਕੇ ਦਾ, ਇਸ ਦੇ ਫੁੱਲ ਗੁੱਡੀ ਵੀ ਲੱਗੀ ਹੈ ਜੀ, ਕੋਈ ਗੱਲ ਨਹੀਂ, ਲੇਕਿਨ ਦੂਜਿਆਂ ਦੇ ਤਾਂ ਫੁੱਟ ਖਿੜੀ ਜਾਂਦੇ ਆ। ਤੇ ਆਹ ਹੋਰ ਹੀ ਤਰੀਕੇ ਦੇ ਆ ਤਿੰਨ ਕੁ ਬੂਟੇ ਜਿਹੜੇ ਹੋਏ ਖੜੇ ਆ ਹਨਾ। ਤੇ ਮੈਂ ਕਿਹਾ ਚਲੋ ਚੱਲਦੇ ਆ, ਦੀਦੀ ਹੋਰਾਂ ਨੂੰ ਆਖਿਆ ਵੀ ਨਾਲ ਚੱਲ ਵੜਦੀ ਆ। ਮੈਂ ਕਿਹਾ ਮੈਂ ਕਿੰਨਾ ਕੁ ਪੱਟੇਂਗੀ?
ਬਸ ਥੋੜਾ ਹੀ ਪੱਟੂ।
ਥੋੜਾ ਹੀ ਪੱਟਣਾ।
ਸ਼ਾਮ ਨੂੰ ਮੰਮੀ ਨਾਲ ਲੈ ਜੂੰਗੀ ਟਰੈਕਟਰ ਹੈਗਾ।
ਅੱਛਾ, ਤੇ ਗਾਇਜ਼ ਦੀਦੀ ਹੋਰੀ ਕਹਿੰਦੇ ਥੋੜਾ ਹੀ ਪੱਟਾਂਗੇ ਨਾ ਆਪਣਾ ਨਰਮਾ ਕਹਿੰਨੀ ਆ ਨੀਰਾ। ਤੇ ਹੋਰ ਜੀ, ਹੋਰ ਸੁਨੀਤਾ ਵਿਆਹ ਕਿਵੇਂ ਹੋ ਗਿਆ?
ਠੀਕ ਹੀ ਹੋ ਗਿਆ।
ਠੀਕ ਹੋਇਆ? ਦੀਦੀ ਹੋਰ ਕਹਿੰਦੇ ਆ ਵਿਆਹ ਠੀਕ ਹੋ ਗਿਆ, ਚਲੋ ਵਧੀਆ ਜੀ, ਵਿਆਹ ਠੀਕ ਹੋਣ 'ਚ ਹੀ ਫਾਇਦਾ। ਤੇ ਇੱਧਰ ਦੇਖੋ ਸੋਹਣਾ ਖੜਾ ਨਰਮਾ, ਨਿੱਕੇ ਨਿੱਕੇ ਕੱਦ ਦਾ ਤੇ ਵਧੀਆ ਖੜਾ ਗਾਇਜ਼ ਹਨਾ। ਤੇ ਮੈਨੂੰ ਤਾਂ ਪਸੀਨਾ ਹੀ ਬਹੁਤ ਆ ਰਿਹਾ। ਚੱਲ ਗਏ, ਕਿੰਨਾ ਕੁ ਟਾਈਮ ਲਾਵੇਂਗੀ? ਆ ਜਾ, ਥੋੜਾ ਹੀ ਪੱਟ ਲਈ, ਨਾਲੇ ਜ਼ਿਆਦਾ ਫਿਰ ਐਵੇਂ ਭਾਰ ਚੱਕੇਂਗੀ। ਤੇ ਹੋਰ ਜੀ ਤੁਸੀਂ ਦੱਸੋ, ਠੀਕ ਹੋ? ਕਿਉਂਕਿ ਆਪਾਂ ਨਵੀਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਜੀ। ਤੇ ਅੱਜ ਹਜੇ ਮੈਂ ਰੋਟੀ ਨਹੀਂ ਖਾਈਗੀ ਕਿਉਂਕਿ ਮਨ ਹੀ ਨਹੀਂ ਕਰਦਾ ਸੀ। ਕਿੱਧਰ ਗਈ, ਕਿੱਧਰ ਗਈ? ਮਨ ਹੀ ਨਹੀਂ ਕਰ ਰਿਹਾ ਸੀਗਾ ਰੋਟੀ ਨੂੰ, ਤੇ ਮੈਂ ਕਿਹਾ ਚਲੋ ਠਹਿਰ ਕੇ ਖਾਵਾਂਗੇ ਜੇ ਆਪਾਂ ਰੋਟੀ, ਤੇ ਇੰਨੇ ਸੁਨੀਤਾ ਦੀਦੀ ਨਾਲ ਖੇਤ ਖੂਤ ਘੁੰਮ ਆਈਏ। ਤੇ ਇਹਨੂੰ ਮੈਂ ਪਹਿਲਾਂ ਬਹਾ ਲਈ, ਅਸੀਂ ਦੋਨੇ ਭੈਣਾਂ ਗੱਲਾਂ ਬਾਤਾਂ ਕਰਨ ਲੱਗ ਗਈਆਂ, ਦੁੱਖ ਸੁੱਖ ਕਰਨ ਲੱਗ ਗਈਆਂ। ਤੇ ਉਸ ਤੋਂ ਬਾਅਦ ਇਹ ਮੈਨੂੰ ਕਹਿੰਦੀ ਚੱਲ ਫਿਰ ਮੇਰੇ ਨਾਲ, ਮੈਂ ਕਿਹਾ ਚੱਲ ਫਿਰ। ਤੇ ਆਪਾਂ ਹੁਣ ਆਏ ਸੀਗੇ, ਆਹ ਦੇਖੋ ਫਿਰਦੀ ਆ ਮੌਜ ਨਾਲ ਵੱਢਦੀ ਫਿਰਦੀ ਪੱਠੇ ਅਗਲੀ, ਆ ਵੱਢਦੀ ਨਹੀਂ ਸੌਰੀ ਪੱਟਦੀ ਫਿਰਦੀ ਹੈ, ਕਿਉਂਕਿ ਵੱਢਣ ਤਾਂ ਵੱਢਦੇ ਉਸ ਨੂੰ ਕਹਿੰਦੇ ਆ ਨਾ ਸੁਨੀਤਾ, ਜਿੱਥੇ ਵੀ ਆਪਾਂ ਜਮਾਂ ਹੀ ਖੇਤ 'ਚ ਜਿੱਥੇ ਬੀਜਿਆ ਹੋਵੇ, ਤੇ ਇਹ ਉੱਗਰਿਆ ਹੋਇਆ ਜੀ, ਉਹ ਪੱਟਦੇ ਫਿਰਦੇ ਆ।
ਤੇ ਹੋਰ।
ਆਹ ਦੇਖੋ ਗਰਮੀ ਬਹੁਤ ਜ਼ਿਆਦਾ ਹੈ ਗਾਇਜ਼, ਬਹੁਤ ਹੀ ਜ਼ਿਆਦਾ ਹੈ। ਤੇ ਅੱਜ ਤਾਂ ਹਵਾ ਹੁਵਾ ਘੱਟ ਹੀ ਚੱਲਦੀ ਹੈ ਨਾ।
ਤੇ ਹੋਰ ਦੱਸੋ ਜੀ ਤੁਸੀਂ, ਕਿਉਂਕਿ ਆਪਾਂ ਜੋ ਵੀ ਹਰ ਇੱਕ ਰਸਮ ਦੀ ਜਿਹੜੀ ਵੀਡੀਓ ਹੈ ਆਪਾਂ ਤੁਹਾਨੂੰ ਦਿਖਾਈ ਹੈ, ਤੇ ਇਸੇ ਤਰ੍ਹਾਂ ਹੀ ਆਪਾਂ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ ਜੀ। ਤੇ ਹੁਣ ਜਿਹੜਾ ਟਾਈਮ ਸਮਾਂ ਇਜਾਜ਼ਤ ਨਹੀਂ ਦਿੰਦਾ, ਅੱਜ ਦਾ ਬਲੌਗ ਆਪਾਂ ਇੱਥੇ ਕਰਾਂਗੇ ਜੀ ਸਮਾਪਤ, ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।